ਸੋ ਆਓ ਬੱਚੋ, ਕਰਦੇ ਹਾਂ ਆਪਾਂ ਨੌਵਾਂ ਸਵਾਲ, ਠੀਕ ਹੈ? ਨੌਵਾਂ ਸਵਾਲ ਦੇਖੋ ਤਿੰਨ ਪੁਆਇੰਟ ਇੱਕ ਅਭਿਆਸ ਦਾ। ਇਹ ਕੀ ਹੈ ਕੁਐਸਚਨ ਕਿ ਸਮਾਂਤਰ ਚਤੁਰਭੁਜ A B C D ਵਿੱਚ ਵਿਕਰਣ A C ਅਤੇ B D ਇੱਕ ਦੂਜੇ ਨੂੰ O ਤੇ ਕੱਟਦੇ ਹਨ। ਜੇ A C ਬਰਾਬਰ ਬਾਰਾਂ ਸੈਂਟੀਮੀਟਰ ਹੈ ਤਾਂ B D ਬਰਾਬਰ ਸੋਲਾਂ ਸੈਂਟੀਮੀਟਰ ਹੈ, ਤਾਂ O A ਤੇ O D ਪਤਾ ਕਰੋ। ਇੱਕ ਡਾਇਗਰਾਮ ਬਣਾਈਏ ਸਮਾਂਤਰ ਚਤੁਰਭੁਜ A B C D ਦੀ। ਆ ਦੇਖੋ, ਇਹਦਾ ਨਾਮ A, B, C ਤੇ D ਔਰ ਇਹਦੇ ਵਿਕਰਣ ਕੀ ਹੈ? A ਦੇ ਨਾਲ C ਨੂੰ ਮਿਲਾਤਾ, ਇੱਕ ਵਿਕਰਣ ਬਣ ਗਿਆ। ਫਿਰ ਉਸ ਤੋਂ ਬਾਅਦ B ਨੂੰ D ਨਾਲ ਮਿਲਾਤਾ ਤੇ ਇੱਕ ਵਿਕਰਣ ਬਣ ਗਿਆ। ਦੋ ਵਿਕਰਣ ਹੈ, ਇਹ ਇਹਨਾਂ ਨੂੰ ਵਿਕਰਣ ਬੋਲਦੇ ਆ, ਡਾਇਗਨਲਸ। ਔਰ ਉਹ ਬਿੰਦੂ O ਤੇ ਕੱਟ ਰਹੇ ਨੇ, O ਤੇ ਕੱਟਦੇ ਨੇ। ਪੂਰਾ A C, ਪੂਰਾ A C ਕਿੰਨਾ ਹੈ? ਬਾਰਾਂ। ਪੂਰਾ ਕਿੰਨਾ ਹੈ? ਬਾਰਾਂ।
ਬਾਰਾਂ।
ਔਰ ਪੂਰਾ B D ਕਿੰਨਾ ਬੇਟਾ? ਸੋਲਾਂ। ਕਿੰਨਾ ਹੈ? ਸੋਲਾਂ।
ਸੋਲਾਂ।
ਔਰ ਹੁਣ ਉਹਨੇ ਕਿਹਾ O A ਪਤਾ ਕਰੋ, ਮਤਲਬ ਅੱਧਾ ਹਿੱਸਾ ਇਹਦਾ ਪਤਾ ਕਰੋ, O D ਪਤਾ ਕਰੋ, ਅੱਧਾ ਹਿੱਸਾ ਇਹਦਾ ਪਤਾ ਕਰੋ। ਸਾਨੂੰ ਪਤਾ ਹੈ ਬੇਟਾ ਕਿ ਚਤੁਰਭੁਜ ਦਾ, ਸਮਾਂਤਰ ਚਤੁਰਭੁਜ ਦਾ ਇੱਕ ਗੁਣ ਹੁੰਦਾ ਵਾ। ਕਿਹੜਾ ਗੁਣ ਹੁੰਦਾ ਵਾ? ਕਿ ਇੱਕ ਦੂਜੇ ਦੇ ਵਿਕਰਣ ਜਿਹੜੇ ਆ, ਵਿਕਰਣ ਇੱਕ ਦੂਸਰੇ ਨੂੰ ਸਮਦੁਭਾਜਿਤ ਕਰਦੇ ਨੇ, ਬਰਾਬਰ ਹਿੱਸਿਆਂ ਵਿੱਚ ਵੰਡਦੇ ਨੇ, ਠੀਕ ਹੈ? ਜਦੋਂ ਇਹਨੇ ਇਹਨੂੰ ਕੱਟਿਆ, ਜਿਹੜਾ ਇਹ ਬਾਰਾਂ ਹੈ ਉਹ ਅੱਧਾ ਅੱਧਾ ਡਿਸਟ੍ਰੀਬਿਊਟ ਹੋ ਜਾਣਾ ਹੈ। ਕਿੰਨਾ ਕਿੰਨਾ ਹੋ ਜਾਣਾ ਹੈ?
ਛੇ।
ਛੇ ਇੱਧਰ ਰਹਿ ਜਾਣਾ ਹੈ ਤੇ ਛੇ ਇੱਧਰ ਰਹਿ ਜਾਣਾ ਹੈ, ਤੇ ਆ ਜਿਹੜਾ ਸੋਲਾਂ ਹੈ ਉਹ ਵੀ ਅੱਧਾ ਅੱਧਾ ਹੋ ਜਾਣਾ ਹੈ।
ਛੇ।
ਅੱਠ ਇੱਧਰ ਰਹਿ ਜਾਣਾ ਹੈ ਤੇ ਅੱਠ ਇੱਧਰ ਰਹਿ ਜਾਣਾ। ਏਦਾਂ ਲਿਖ ਲੋਗੇ?
ਹਾਂਜੀ।
ਲਿਖ ਲੋਗੇ? ਨਾਲੇ ਗੁਣ ਜ਼ਰੂਰ ਲਿਖਣਾ ਹੈ ਕਿ ਸਮਾਂਤਰ ਚਤੁਰਭੁਜ ਦੇ ਵਿਕਰਣ ਇੱਕ ਦੂਜੇ ਨੂੰ ਸਮਦੁਭਾਜਿਤ ਕਰਦੇ ਨੇ, ਮਤਲਬ ਬਰਾਬਰ ਕੱਟਦੇ ਨੇ। ਹੋ ਗਿਆ ਕਲੀਅਰ?
ਹਾਂਜੀ।
ਹੁਣ ਆਪਾਂ ਕਰਦੇ ਹਾਂ ਦਸਵਾਂ ਸਵਾਲ। ਆ ਨੌਵਾਂ ਹੋ ਗਿਆ ਸਾਡਾ, ਦਸਵਾਂ ਦੇਖੋ। ਸਮਾਂਤਰ ਚਤੁਰਭੁਜ P Q R S। ਆ ਦੇਖੋ, ਸਮਾਂਤਰ ਚਤੁਰਭੁਜ ਦਿੱਤਾ ਹੈ, ਉਹਦਾ ਨਾਮ ਹੁਣ ਹੈਗਾ P Q R ਤੇ S, ਠੀਕ ਹੈ? ਉਹਦੇ ਵਿਕਰਣ ਨੇ P R, P R ਆ ਦੇਖੋ ਜੋੜਤੇ, P R ਤੇ Q S ਆ ਜੋੜਤੇ, ਬਿੰਦੂ O ਤੇ ਕੱਟਦੇ ਨੇ, ਕੱਟਦੇ।
ਹਾਂਜੀ।
ਓਕੇ, ਹੁਣ ਇੱਥੇ ਕੀ ਦਿੱਤਾ ਹੋਇਆ? O P। ਮੈਨੂੰ ਇੰਨਾ ਹੀ ਦਿੱਤਾ, ਅੱਧਾ ਹਿੱਸਾ ਹੀ ਦਿੱਤਾ ਹੋਇਆ ਹੈ ਛੇ ਸੈਂਟੀਮੀਟਰ, ਤੇ ਮੈਨੂੰ ਉਧਰੋਂ ਅੱਧਾ ਹਿੱਸਾ ਦਿੱਤਾ ਹੋਇਆ ਹੈ O S ਸੱਤ ਸੈਂਟੀਮੀਟਰ। ਮੈਨੂੰ ਕਹਿੰਦਾ ਪਤਾ ਕਰੋ P R। ਦੱਸੋ ਬੇਟਾ, P R ਕਿੰਨਾ? ਜੇ ਅੱਧਾ ਛੇ ਆ ਤੇ ਪੂਰਾ P R ਕਿੰਨਾ ਹੋਏਗਾ?
ਬਾਰਾਂ।
ਬਾਰਾਂ। ਕਰ ਲੋਗੇ?
ਹਾਂਜੀ।
ਕਿਉਂਕਿ ਸਮਾਂਤਰ ਚਤੁਰਭੁਜ ਦੇ ਵਿਕਰਣ ਇੱਕ ਦੂਜੇ ਨੂੰ ਸਮਦੁਭਾਜਿਤ ਕਰਦੇ ਨੇ, ਇਸ ਕਰਕੇ ਕਿੰਨਾ ਆ ਜਾਏਗਾ? P R ਕਿੰਨਾ ਆ ਜਾਏਗਾ? ਛੇ ਗੁਣਾ ਦੋ, ਮਤਲਬ ਬਾਰਾਂ ਸੈਂਟੀਮੀਟਰ ਆ ਜਾਏਗਾ। ਤੇ ਉਸ ਤਰ੍ਹਾਂ ਹੀ ਜੇ O S ਸੱਤ ਸੈਂਟੀਮੀਟਰ ਦਿੱਤਾ ਹੈ ਤੇ ਮੈਨੂੰ ਕਹਿੰਦਾ ਕਿ Q S ਪਤਾ ਕਰੋ, ਸਾਰਾ ਕਿੰਨਾ ਹੋਏਗਾ?
ਚੌਦਾਂ।
ਚੌਦਾਂ। ਤਾਂ Q S ਕਿਹਦੇ ਬਰਾਬਰ ਆ ਜਾਏਗਾ? ਸੱਤ ਗੁਣਾ ਦੋ, ਮਤਲਬ ਚੌਦਾਂ। ਤੇ ਨਾਲ ਕਾਰਨ ਜ਼ਰੂਰ ਲਿਖਣਾ ਹੈ ਕਿ ਸਮਾਂਤਰ ਚਤੁਰਭੁਜ ਦੇ ਵਿਕਰਣ ਇੱਕ ਦੂਜੇ ਨੂੰ ਸਮਦੁਭਾਜਿਤ ਕਰਦੇ ਨੇ।
ਕਰਦੇ ਨੇ।
ਕਲੀਅਰ ਹੋ ਗਿਆ?
ਹਾਂਜੀ।
ਈਜ਼ੀ ਸੀ।
ਹਾਂਜੀ।
ਅੱਠਵਾਂ ਵੀ ਹੋ ਗਿਆ, ਨੌਵਾਂ ਨੌਵਾਂ ਵੀ ਹੋ ਗਿਆ, ਦਸਵਾਂ ਵੀ ਹੋ ਗਿਆ। ਅੱਗੇ ਦੇਖੋ ਗਿਆਰ੍ਹਵਾਂ ਪ੍ਰਸ਼ਨ, ਆਪਣੇ ਆਪਣੇ ਬੁੱਕਸ ਤੇ ਵੀ ਨਾਲ ਨਾਲ ਦੇਖੋ। ਗਿਆਰ੍ਹਵਾਂ ਪ੍ਰਸ਼ਨ ਕੀ ਹੈ? ਹੇਠਾਂ ਦਿੱਤੀਆਂ ਸਮਾਂਤਰ ਚਤੁਰਭੁਜਾਵਾਂ ਵਿੱਚ x ਤੇ y ਲਿਖੋ। ਆ ਹੋ ਗਿਆ ਦੋ y ਹੈ, ਇਹ ਹੈਗਾ ਸੋਲਾਂ, ਆ ਹੈਗਾ ਤਿੰਨ x ਤੇ ਆ ਹੈਗਾ ਅਠਾਰਾਂ।
ਚਾਰ y ਜਮਾ ਤਿੰਨ, ਤੇ ਇੱਧਰ ਹੈਗਾ ਉੱਨੀ, ਇੱਧਰ ਹੈਗਾ ਪੰਜ x ਇੱਕ, ਤੇ ਉੱਧਰ ਹੈਗਾ ਚੌਵੀ। ਪਹਿਲਾਂ ਇਹਦਾ ਸੋ ਆਹ ਕੁਐਸਚਨ ਕਰਦੇ ਆ। ਸਮਾਂਤਰ ਚਤੁਰਭੁਜ ਦਿੱਤਾ ਹੋਇਆ, x ਤੇ y ਲੱਭਣਾ। ਦੇਖੋ, ਆਲਰੇਡੀ ਆਪਾਂ ਪਿਛਲੇ ਸਵਾਲ 'ਚ ਕਰ ਚੁੱਕੇ ਆ ਕਿ ਸਮਾਂਤਰ ਚਤੁਰਭੁਜ ਦੇ ਵਿਕਰਣ ਇੱਕ ਦੂਜੇ ਨੂੰ ਸਮਦੁਭਾਜਿਤ ਕਰਦੇ ਨੇ। ਇਹਦਾ ਮਤਲਬ ਜਿਹੜਾ ਅੱਧਾ ਹਿੱਸਾ ਆ ਵਾ, ਉਹ ਇਹਦੇ ਬਰਾਬਰ ਹੋਏਗਾ ਤੇ ਜਿਹੜਾ ਅੱਧਾ ਹਿੱਸਾ ਆ ਵਾ, ਉਹ ਇਹਦੇ ਬਰਾਬਰ ਹੋਏਗਾ।
ਹਾਂਜੀ।
ਤੇ ਤੁਹਾਨੂੰ ਚੈਪਟਰ ਪਹਿਲਾਂ ਹੀ ਕਰਾਇਆ ਹੋਇਆ ਹੈ, ਠੀਕ ਹੈ, ਜਿਹੜਾ ਸਮੀਕਰਨ ਵਾਲਾ ਹੈਗਾ, ਦੋ ਚਲਾਂ ਵਾਲੇ ਰੇਖੀ ਸਮੀਕਰਨ ਜਾਂ ਇੱਕ ਚੱਲ ਵਾਲੇ ਰੇਖੀ ਸਮੀਕਰਨ, ਸਰਲ ਸਮੀਕਰਨ ਕਰਾਇਆ ਹੋਇਆ ਤੁਹਾਨੂੰ। ਉਹ ਤੁਸੀਂ ਦੇਖੋ, ਦੋ y ਕਿਹਦੇ ਬਰਾਬਰ ਕਰਨਾ ਹੈ?
ਮੈਮ, ਸੋਲਾਂ।
ਸੋਲਾਂ ਦੇ। ਤੇ y ਕਿਹਦੇ ਬਰਾਬਰ ਆ ਜਾਏਗਾ? ਸੋਲਾਂ ਬਟਾ ਦੋ। ਦੋ ਦੇ ਪਹਾੜੇ ਤੇ ਸੋਲਾਂ ਕਿੱਥੇ ਜਾਂਦਾ ਹੈ?
ਅੱਠ।
ਅੱਠ। ਤੇ y ਕਿੰਨਾ ਆ ਗਿਆ? ਅੱਠ। ਪਹਿਲਾ ਆਨਸਰ ਆ ਗਿਆ। ਤੇ x ਕਿਹਦੇ ਇਕੁਅਲ ਕਰਨਾ ਹੈ?
ਅਠਾਰਾਂ।
ਤਿੰਨ x ਬਰਾਬਰ ਕਿਹਦੇ ਕਰਨਾ ਹੈ? ਅਠਾਰਾਂ ਦੇ। X ਕਿੰਨਾ ਇਕੁਅਲ ਆ ਜਾਏਗਾ? ਅਠਾਰਾਂ ਬਟਾ ਤਿੰਨ। X ਕਿੰਨਾ ਆ ਗਿਆ? ਛੇ। ਦੋਨੋਂ ਸੋਲਵ ਕਰ ਲਿਆ ਆਪਾਂ।
ਹਾਂਜੀ।
ਇੱਧਰ ਦੇਖੋ, ਸੇਮ ਇਹੀ ਸਿਚੁਏਸ਼ਨ ਕਰਨੀ ਹੈ। ਇਹਨੂੰ ਇਹਦੇ ਇਕੁਅਲ ਕਰਨਾ ਹੈ, ਇਹਨੂੰ ਇਹਦੇ ਇਕੁਅਲ ਕਰਨਾ ਹੈ। ਜਦੋਂ ਆਪਾਂ ਇਕੁਏਸ਼ਨਸ ਲਿਖਦੇ ਹਾਂ, ਪੰਜ x ਇੱਕ ਬਰਾਬਰ ਚੌਵੀ ਕਰ ਦਿੰਦੇ ਹਾਂ, ਠੀਕ ਹੈ? ਤੇ ਨਾਲ ਆਪਾਂ ਰੀਜ਼ਨ ਦੇਣਾ ਹੈ, ਸਮਾਂਤਰ ਚਤੁਰਭੁਜ ਦੇ ਵਿਕਰਨ ਇੱਕ ਦੂਜੇ ਨੂੰ ਸਮਦੁਭਾਜਿਤ ਕਰਦੇ ਨੇ। ਆਹ ਹਿੱਸਾ ਇਹਦੇ ਬਰਾਬਰ ਆ ਜਾਏਗਾ। ਆਹ ਕਿੰਨਾ ਆ ਜਾਏਗਾ? ਇੱਕ ਮਾਈਨਸ ਦਾ ਉਧਰ ਜਾ ਕੇ ਕੀ ਹੋ ਜਾਏਗਾ? ਪਲੱਸ। ਤੇ ਚੌਵੀ ਤੇ ਇੱਕ ਕਿੰਨੇ ਹੋ ਜਾਣਗੇ?
ਪੰਜੀ।
ਪੱਚੀ।
ਪੰਜੀ।
ਤੇ x ਕਿੰਨਾ ਆ ਜਾਏਗਾ? ਪੱਚੀ ਬਟਾ ਪੰਜ। ਪੰਜ ਦੇ ਪਹਾੜੇ ਤੇ ਪੱਚੀ ਕਿੱਥੇ ਆਂਦਾ? ਪੰਜ ਤੇ। X ਕਿਹਦੇ ਇਕੁਅਲ ਆ ਜਾਏਗਾ? ਪੰਜ ਦੇ।
ਪੰਜ।
ਉਧਰੋਂ ਕੀ ਕਰਨਾ ਹੈ? ਉਧਰੋਂ ਸੈਕਿੰਡ ਕੀ ਕਰਨਾ ਹੈ? ਚਾਰ y ਜਮਾ ਤਿੰਨ ਕਿਹਦੇ ਇਕੁਅਲ ਕਰਨਾ ਹੈ? ਕਿਹਦੇ ਇਕੁਅਲ ਕਰਨਾ ਹੈ?
ਮੈਮ, ਉੱਨੀ ਦੇ।
ਉੱਨੀ ਦੇ।
ਉੱਨੀ।
ਉੱਨੀ ਇੱਧਰ ਪਲੱਸ ਦਾ ਤਿੰਨ ਉਧਰ ਜਾ ਕੇ ਮਾਈਨਸ ਹੋ ਜਾਏਗਾ। ਉੱਨੀਆਂ ਤੋਂ ਤਿੰਨ ਗਏ, ਕਿੰਨੇ ਹੁੰਦੇ ਆ?
ਹਾਂਜੀ।
ਸੋਲਾਂ। ਤੇ y ਕਿਹਦੇ ਬਰਾਬਰ ਆ ਜਾਏਗਾ?
ਸੋਲਾਂ।
ਸੋਲਾਂ ਬਟਾ ਚਾਰ। ਜਦੋਂ ਇਹਨੂੰ ਕੱਟੋਗੇ, ਆ ਜਾਏਗਾ ਚਾਰ। Y ਕਿਹਦੇ ਇਕੁਅਲ ਆ ਜਾਏਗਾ? ਚਾਰ ਦੇ।
ਚਾਰ।
ਕਰ ਲੋਗੇ?
ਹਾਂਜੀ।
ਕਰ ਲੋਗੇ ਇਸ ਸਵਾਲ?
ਹਾਂਜੀ।
ਹਾਂਜੀ।
ਈਜ਼ੀ ਸੀ।
ਹਾਂਜੀ।
ਓਕੇ, ਬਾਰ੍ਹਵਾਂ ਪ੍ਰਸ਼ਨ ਕਰਦੇ ਹਾਂ। ਹੇਠਾਂ ਦਿੱਤੀਆਂ ਸਮਾਂਤਰ ਚਤੁਰਭੁਜਾਵਾਂ ਵਿੱਚ X, Y ਅਤੇ Z ਪਤਾ ਕਰੋ। ਦੇਖੋ ਬੇਟਾ, ਸਾਰੇ ਗੁਣ ਆਪਾਂ ਲਾ ਦੇਣੇ ਇਹਦੇ ਸਮਾਂਤਰ ਚਤੁਰਭੁਜ ਦੇ। ਪਹਿਲਾ ਹੈਗਾ ਕਿ ਸਮਾਂਤਰ ਚਤੁਰਭੁਜ ਦੀਆਂ ਸਨਮੁਖ ਭੁਜਾਵਾਂ ਬਰਾਬਰ ਹੁੰਦੀਆਂ ਨੇ, ਫਿਰ ਸਨਮੁਖ ਕੋਣ ਬਰਾਬਰ ਹੁੰਦੇ ਨੇ, ਫਿਰ ਲਾਗਵੇਂ ਕੋਣਾਂ ਦਾ ਜੋੜ ਇੱਕ ਸੌ ਅੱਸੀ ਹੁੰਦਾ ਹੈ ਤੇ ਵਿਕਰਣ ਇੱਕ ਦੂਜੇ ਨੂੰ ਸਮਦੁਭਾਜਿਤ ਕਰਦੇ ਨੇ। ਜੇ ਆਹ ਸੌ ਆ ਤੇ ਸਾਹਮਣੇ ਵਾਲਾ ਵੀ ਸੌ ਹੋਏਗਾ, ਤੇ ਜੇ ਆਹ ਸੌ ਆ ਤੇ ਇਹਦੇ ਲਾਗੇ ਵਾਲਾ ਅੱਸੀ ਹੋਏਗਾ, ਕਿਉਂਕਿ ਦੋਵਾਂ ਦਾ ਜੋੜ ਇੱਕ ਸੌ ਅੱਸੀ ਬਣਾਉਣਾ ਹੈ।
ਹਾਂਜੀ।
ਤੇ ਜੇ ਆਹ ਅੱਸੀ ਹੋਏਗਾ ਤੇ ਸਾਹਮਣੇ ਵਾਲਾ ਵੀ ਅੱਸੀ ਹੋਏਗਾ। ਹੋ ਗਿਆ?
ਹਾਂਜੀ।
ਠੀਕ ਹੈ। ਅੱਗੇ ਦੇਖੋ, ਜੇ ਆਹ ਇੱਕ ਸੌ ਪੰਜ ਹੈ ਤੇ ਸਾਹਮਣੇ ਵਾਲਾ ਵੀ ਇੱਕ ਸੌ ਪੰਜ, ਠੀਕ ਹੈ।
ਇੱਕ ਸੌ ਪੰਜ।
ਇੱਕ ਸੌ ਪੰਜ ਦੇ ਲਾਗੇ ਕਿੰਨਾ ਹੋਏਗਾ ਕਿ ਇੱਕ ਸੌ ਅੱਸੀ ਬਣ ਜੇ? ਪਚੱਤਰ, ਠੀਕ ਹੈ।
ਹਾਂਜੀ।
ਹਾਂਜੀ।
ਤੇ ਜੇ ਜੇ ਆ ਪਚੱਤਰ ਹੈ ਤੇ ਸਾਹਮਣੇ ਵਾਲਾ ਵੀ ਪਚੱਤਰ, ਤੇ ਬਾਹਰ ਵਾਲਾ ਕਿੰਨਾ ਹੋਏਗਾ?
ਹਾਂਜੀ।
ਬਾਹਰ ਵਾਲਾ ਵੀ ਇੱਕ ਸੌ ਪੰਜ, ਕਿਉਂਕਿ ਇਹਨਾਂ ਦੋਵਾਂ ਨੂੰ ਮਿਲਾ ਕੇ ਵੀ ਇੱਕ ਸੌ ਅੱਸੀ ਬਣ ਬਣਨਾ ਚਾਹੀਦਾ। ਦੁਬਾਰਾ ਸੁਣ ਲਓ, ਇੱਕ ਸੌ ਪੰਜ ਦਿੱਤਾ ਹੈ, ਸਾਹਮਣੇ ਵਾਲਾ ਵੀ ਇੱਕ ਸੌ ਪੰਜ, ਲਾਗਵਾਂ ਜਿਹੜਾ ਉਹ ਪਚੱਤਰ, ਜੇ ਆ ਪਚੱਤਰ ਤੇ ਅੰਦਰ ਵਾਲਾ ਪਚੱਤਰ, ਜੇ ਅੰਦਰ ਵਾਲਾ ਪਚੱਤਰ ਤੇ ਬਾਹਰ ਵਾਲਾ ਇੱਕ ਸੌ ਪੰਜ।
ਹਾਂਜੀ। ਹਾਂਜੀ।
ਅੱਗੇ ਦੇਖੋ, ਧਿਆਨ ਨਾਲ ਦੇਖੋ, ਵਿਕਰਨ ਜਿਹੜਾ ਹੈ, ਜੇ ਆ ਇੱਕ ਸੌ ਦੋ ਆ ਤੇ ਸਾਹਮਣੇ ਵਾਲਾ ਵੀ ਇੱਕ ਸੌ ਦੋ, ਠੀਕ ਹੈ?
ਹਾਂਜੀ।
ਇਹ ਹੋ ਗਿਆ ਇੱਕ ਸੌ ਦੋ। ਹੁਣ ਆਹ ਦੇਖੋ, ਸਮਾਂਤਰ ਦੋ ਰੇਖਾਵਾਂ ਨੂੰ ਇੱਕ ਰੇਖਾ ਕੱਟ ਰਹੀ ਹੈ, ਠੀਕ ਹੈ? ਆ ਦੇਖੋ, ਅਗਰ ਆ ਇੱਕ ਸੌ ਦੋ, ਇੱਕ ਸੌ ਦੋ ਤੇ ਆ ਪੂਰਾ ਸਾਈਡ ਵਾਲਾ ਕਿੰਨਾ ਹੋਏਗਾ? ਪੂਰਾ ਪੂਰਾ ਦਾ ਪੂਰਾ ਲਾਗਵਾਂ ਕੋਣ। ਇੱਕ ਸੌ ਦੋ ਚ ਕੀ ਜੋੜੀਏ ਕਿ ਇੱਕ ਸੌ ਅੱਸੀ ਬਣ ਜੇ? ਅਠੱਤਰ। ਇਹ ਪੂਰਾ ਦਾ ਪੂਰਾ ਅਠੱਤਰ ਹੋਏਗਾ, ਠੀਕ ਹੈ?
ਹਾਂਜੀ।
ਇਹਦੇ ਵਿੱਚੋਂ ਅੱਧਾ ਹਿੱਸਾ ਤੀਹ ਆ, ਆ ਤੀਹ ਆ, ਆ ਤੀਹ ਹੋ ਗਿਆ, ਠੀਕ ਹੈ?
ਹਾਂਜੀ।
ਤੇ ਇਹਨੂੰ ਵੀ ਪੂਰਾ ਅਠੱਤਰ ਬਣਾਉਣਾ ਵਾ, ਤੇ ਇਹਨੂੰ ਅਠੱਤਰਾਂ ਚੋਂ ਤੀਹ ਮਾਈਨਸ ਕਰ ਦਿਓ, ਅਠਤਾਲੀ ਆ ਜਾਏਗਾ। ਆ ਇਧਰਲਾ ਕੋਣ ਅਠਤਾਲੀ ਹੋਏਗਾ। ਦੇਖੋ, ਇੱਕ ਸੌ ਦੋ, ਇੱਕ ਸੌ ਦੋ, ਆ ਪੂਰਾ ਅਠੱਤਰ ਬਣਾਉਣਾ ਵਾ, ਆ ਤੀਹ, ਅਠਤਾਲੀ, ਤੀਹ, ਅਠਤਾਲੀ। ਦੇਖੋ, ਫੋਰਥ ਪਾਰਟ ਇੱਥੋਂ ਸ਼ੁਰੂ ਕਰਦੇ ਹਾਂ।
ਹਾਂਜੀ।
ਬਾਹਰ ਅਠੱਤਰ ਹੈ ਤੇ ਅੰਦਰਲਾ ਕਿੰਨਾ ਹੋਏਗਾ? ਕਿਉਂਕਿ ਟੋਟਲ ਇੱਕ ਸੌ ਅੱਸੀ ਬਣਾਉਣਾ ਵਾ ਆਪਾਂ। ਬਾਹਰ ਅਠੱਤਰ ਹੈ ਤੇ ਅੰਦਰਲਾ ਕਿੰਨਾ ਹੋਏਗਾ?
ਇੱਕ ਸੌ
ਇੱਕ ਸੌ ਦੋ।
ਦੋ।
ਜੇ ਆ ਇੱਕ ਸੌ ਦੋ ਆ, ਸਾਹਮਣੇ ਵਾਲਾ ਵੀ ਇੱਕ ਸੌ ਦੋ, ਠੀਕ ਹੈ?
ਹਾਂਜੀ।
ਜੇ ਆ ਇੱਕ ਸੌ ਦੋ ਆ ਤੇ ਆ ਸਾਰਾ ਕਿੰਨਾ ਹੋਏਗਾ? ਇਹਦੇ ਨਾਲ ਲੱਗਵਾਂ ਕੋਣ ਇਹ ਵੀ ਅਠੱਤਰ, ਠੀਕ ਹੈ ਜੀ?
ਹਾਂਜੀ।
ਅਗਰ ਆ ਚਾਲੀ ਹੈ ਤੇ ਇਹ ਵੀ ਚਾਲੀ ਹੋਏਗਾ। ਆ ਪੂਰਾ ਅਠੱਤਰ ਆ, ਅਠੱਤਰ ਵਿੱਚੋਂ ਚਾਲੀ ਕੱਢੋ, ਕਿੰਨੇ ਆ ਗਏ? ਅਠੱਤੀ। ਆ ਅਠੱਤੀ ਹੋਏਗਾ। ਦੇਖੋ, ਆ ਪੂਰਾ ਅਠੱਤਰ ਬਣਾਉਣਾ ਵਾ, ਜੇ ਆ ਚਾਲੀ ਆ ਤੇ ਅਠੱਤੀ ਹੋਏਗਾ, ਠੀਕ ਹੈ?
ਹਾਂਜੀ।
ਓਕੇ। ਬਹੁ ਵਿਕਲਪੀ ਪ੍ਰਸ਼ਨ ਵੇਖ ਲਓ। ਬਹੁ ਵਿਕਲਪੀ ਪ੍ਰਸ਼ਨ ਦੇਖੋ, ਇਹਦੇ ਸਾਰੇ ਬੱਚੇ ਕਰ ਸਕਦੇ ਆ ਜਿਨ੍ਹਾਂ ਨੇ ਇਹ ਵਾਲੀ ਐਕਸਰਸਾਈਜ਼ ਚੰਗੀ ਤਰ੍ਹਾਂ ਕੀਤੀ ਆ। ਜੇ ਆਇਤ ਦੇ ਇੱਕ ਵਿਕਰਨ ਦੀ ਲੰਬਾਈ ਛੇ ਸੈਂਟੀਮੀਟਰ ਹੈ ਤਾਂ ਦੂਸਰੇ ਵਿਕਰਨ ਦੀ ਲੰਬਾਈ ਕੀ ਹੈ? ਛੇ। ਹਾਂਜੀ, ਜੇ ਸਮਾਂਤਰ ਚਤੁਰਭੁਜ ਦੀਆਂ ਦੋ ਸਨਮੁਖ ਭੁਜਾਵਾਂ ਛੇ ਐਕਸ ਅਤੇ ਚੌਵੀ ਹਨ ਤਾਂ x ਦਾ ਮੁੱਲ ਕੀ ਹੋਏਗਾ? ਛੇ ਐਕਸ ਬਰਾਬਰ ਚੌਵੀ ਤੇ x ਕਿਹਦੇ ਬਰਾਬਰ ਆ ਜਾਏਗਾ? ਚਾਰ ਦੇ, ਠੀਕ ਹੈ?
ਚਾਰ। ਹਾਂਜੀ।
ਕੱਟ ਚਾਰ ਆ ਗਿਆ। ਜੇ ਸਮਾਂਤਰ ਚਤੁਰਭੁਜ ਦੇ ਇੱਕ ਵਿਕਰਨ ਦੇ ਦੋ ਭਾਗ ਆ ਤੇ ਆ ਨੇ ਤਾਂ x ਦਾ ਮੁੱਲ ਦੱਸੋ। ਇਹਦਾ ਮਤਲਬ ਤਿੰਨ ਐਕਸ ਦੋ ਬਰਾਬਰ ਸੱਤ ਕਰੀਏ, ਆ ਦੋ ਉਧਰ ਜਾ ਕੇ ਪਲੱਸ ਹੋ ਜਾਏਗਾ, ਨੌਂ ਆ ਜਾਏਗਾ। ਤਿੰਨ ਐਕਸ ਬਰਾਬਰ ਨੌਂ ਤੇ x ਦੇ ਨੌਂ ਦੇ ਨੌਂ ਤਿੰਨ ਦੇ ਪਹਾੜੇ ਤੇ ਕਿੱਥੇ ਜਾਂਦਾ? ਤਿੰਨ ਤੇ।
ਹਾਂਜੀ।
ਆਨਸਰ ਕਿੰਨਾ ਆ ਜਾਏਗਾ ਇਹਦਾ? ਸੀ।
ਤਿੰਨ।
ਜੇ ਸਮਾਂਤਰ ਚਤੁਰਭੁਜ ਦੇ ਦੋ ਸਨਮੁਖ ਕੋਣ ਚਾਰ y degree ਅਤੇ ਸੌ ਡਿਗਰੀ ਹਨ ਤਾਂ y ਦਾ ਮੁੱਲ ਪਤਾ ਕਰੋ। ਚਾਰ y ਬਰਾਬਰ ਸੌ ਤੇ y ਬਰਾਬਰ ਸੌ ਬਟਾ ਚਾਰ, ਚਾਰ ਦੇ ਪਹਾੜੇ ਤੇ ਸੌ ਕਿੱਥੇ ਜਾਂਦਾ? ਪੱਚੀ ਤੇ। ਆਨਸਰ ਕਿੰਨਾ ਆ ਜਾਏਗਾ?
ਪੱਚੀ।
ਪੱਚੀ। ਠੀਕ ਹੈ ਜੀ। ਸੋ ਇਹ ਸੀ ਸਾਡੀ ਤਿੰਨ ਪੁਆਇੰਟ ਇੱਕ ਐਕਸਰਸਾਈਜ਼ ਔਰ ਇਹ ਸਾਰੀ ਕੰਪਲੀਟ ਕਰੋ, ਠੀਕ ਹੈ? ਔਰ ਇਹਦੇ ਜਿਹੜੇ ਗੁਣ ਹੈ ਨਾ, ਉਹ ਸਹੀ ਤਰ੍ਹਾਂ ਪ੍ਰੋਪਰਲੀ ਇਹਨੂੰ ਕੰਪਲੀਟ ਕਰੋ। ਓਕੇ।